ਅਸੀਂ ਤਾਂ ਤੈਨੂੰ ਦੇਣੇ, ਤੇਤੋਂ ਲੈ ਸੀ। ਮਿੱਤਰੋ, ਟਿਕਟ ਕਿਸੇ ਨੂੰ ਵੀ ਨੀ ਲੈਣੀ ਆਉਂਦੀ। ਇੱਕ ਉਹ ਸਾਡੀ ਹੈਲਪ ਨਹੀਂ ਕਰਦੇ ਪਏ। ਪਰ ਇਹ ਓਏ, ਹਾਂ, ਹੈਲਪ ਨਹੀਂ। ਹਾਂਜੀ ਮਿੱਤਰੋ, ਚੱਲੇ ਆ ਇਹਦੀ ਟਿਕਟ ਕਰਾਉਣ। ਸਵਾਗਤ ਹੈ ਸਾਡੇ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਟਿਕਟ ਕਰਾਉਣ ਚੱਲੇ ਆ ਇਹਦੀ, ਲੱਲੇ ਦੀ। ਇਹ ਚੱਲਾ ਬਿਹਾਰ ਨੂੰ, ਇਹਦੀ ਟਿਕਟ ਨਹੀਂ ਹੋਈ ਆਨਲਾਈਨ ਪਿੰਡੋਂ। ਤੇ ਹੁਣ ਆਪਾਂ ਨੂੰ ਰੇਲਵੇ ਸਟੇਸ਼ਨ ਜਾ ਕੇ ਕਰਾਉਣੀ ਪੈਣੀ ਜਾ ਕੇ।
ਤੇ ਨਾਲੇ ਮੀਂਹ ਮੂੰਹ ਪਈ ਜਾਂਦੇ।
ਮੀਂਹ ਮਿੱਤਰੋ ਪੈ ਕੇ ਹਟਿਆ। ਅੱਜ ਸਵੇਰਾ ਬਲੌਗ ਨਹੀਂ ਬਣਾਇਆ ਮੈਂ, ਠੀਕ ਹੈ ਜਿਹਾ ਨਹੀਂ ਸੀਗਾ, ਮੇਰਾ ਸਿਰ ਬਹੁਤ ਦੁਖਦਾ ਸੀ। ਹੁਣੇ ਹੀ ਬਾਹਰ ਆਇਆ। ਉੱਤੇ ਜਾਣਾ, ਸਕੂਟਰੀ ਤੇ ਜਾਣਾ, ਇਹ ਤਾਂ ਫੜ ਲੈਣਾ ਉੱਥੇ ਪੁਲਿਸ ਵਾਲਿਆਂ ਨੇ। ਸਾਡੇ ਤੋਂ ਅੱਗੇ ਸ਼ਰਾਬ ਦੀ ਬੋਤਲ ਲੈ ਕੇ ਛੱਡਿਆ ਸਾਨੂੰ ਤਾਂ। ਕਈ ਕਹਿੰਦੇ ਉਹ ਬਲੌਗ 'ਚ ਬੋਲਦਾ ਨੀ। ਮੈਨੂੰ ਬਹੁਤ ਜਣਿਆਂ ਨੇ ਕਿਹਾ, ਮਿੱਤਰੋ, ਤੂੰ ਬਲੌਗ 'ਚ ਬੋਲਦਾ ਨਹੀਂ, ਤੇ ਹੁਣ ਬੋਲਿਆ ਕਰਨਾ ਆਪਾਂ। ਹਾਂ ਬਈ, ਇੱਧਰ ਫੜ ਲਿਆ ਲੱਲਾ। ਦੱਸ, ਕੀ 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 ਲੈ ਕੇ ਆਉਂਗੇ ਬਿਹਾਰ ਤੋਂ ਸਾਡੇ ਲਈ?
ਚੱਲੇ ਟਿਕਟ ਕਰਾਉਣ।
ਆਹ ਕੀ ਹੁੰਦਾ? ਚੱਲੇ ਆ ਮਿੱਤਰੋ,
ਟਿਕਟ ਕਰਾਓ।
ਟਿਕਟ ਕਰਾਉਣ ਚੱਲੇ ਆ। ਲੱਲਾ ਕਹਿੰਦਾ ਉੱਥੇ ਬਿਹਾਰ ਦੇ ਵਿੱਚ ਚੋਰੀਆਂ ਬਹੁਤ ਹੁੰਦੀਆਂ, ਨਹਿਰ ਚੋਰੀ ਹੋ ਜਾਂਦੀ, ਉੱਥੇ ਚੱਲਾ ਇਹ।
ਪਿੱਛੇ ਹੋ ਮਾੜਾ ਜਿਹਾ, ਪਿੱਛੇ ਹੋ।
ਬਾਕੀ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ।
ਆਪਾਂ ਹੁਣ
ਨਹੀਂ ਛੱਡੋ ਉੱਥੇ ਚੱਲ।
ਇੱਥੇ ਇੱਥੇ ਬਿਹਾਰ ਨੂੰ ਚੱਲੀ ਏ।
ਇਹ ਸਕੂਟਰੀ ਤੇ ਤੇਲ ਪਵਾਉਣੇ ਆ, ਉਹ ਲੱਤਾਂ ਬੱਸ ਕਰੋ ਵੀ ਮੁੰਡੇ। ਇੱਥੇ ਭਾਈ ਦਾ ਜੀਤਾ ਭਾਜੀ ਸੁੱਤਾ ਪਿਆ ਹੋਣਾ, ਜਿੰਦਾ ਲੱਗਾ ਭਾਜੀ ਗਿਆ ਹੋਣਾ ਕਿਤੇ।
ਭਾਵੇਂ ਪਿੱਛੇ ਨੂੰ ਹੋਈ ਮਾੜਾ ਜਾ।
ਚੜ ਜਾਵਾਂ ਹੁਣ ਮੈਂ।
ਪਿੱਛੇ ਨੂੰ ਹੋ ਜਾ, ਪਿੱਛੇ ਨੂੰ ਹੋ ਜਾ। ਚੱਲੇ ਆ ਮਿੱਤਰੋ, ਮਿੱਤਰੋ ਕਹਿੰਦੇ
ਆਹੋ, ਉੱਥੇ ਵਾਈ ਵਾਈ ਆਪਾਂ ਇਹ ਉਹ ਨਹੀਂ।
ਪਤਾ ਨਹੀਂ ਕਿੱਧਰ ਨੂੰ ਜਾਈ ਜਾਂਦੇ ਆ। ਮੈਂ ਨਹੀਂ ਆਇਆ ਇੱਧਰ, ਮੈਂ ਅੰਦਰ ਤੱਕ ਨਹੀਂ ਆਇਆ, ਪਹਿਲੀ ਵਾਰੀ ਆਇਆ। ਟਿਕਟ ਲੈ ਲਈਏ ਬਿਹਾਰ ਦੀ, ਬਹੁਤ ਦੂਰ ਦੀ ਹੈ ਬਿਹਾਰ ਆਪਣਾ। ਉਹ ਟਿਕਟ ਕਰਾਉਂਦਾ ਪਿਆ ਜਾ ਕੇ।
ਅੱਜ ਤਾਂ ਆਪਾਂ ਇੱਥੇ ਜਾਣਾ ਜੀ, ਇੱਥੇ ਜਾਣਾ ਆ।
ਉਹ ਨਹੀਂ ਬੈਕ।
ਮਿੱਤਰੋ, ਟਿਕਟ ਕਿਸੇ ਨੂੰ ਵੀ ਨੀ ਲੈਣੀ ਆਉਂਦੀ। ਇੱਕ ਉਹ ਸਾਡੀ ਹੈਲਪ ਨਹੀਂ ਕਰਦੇ ਪਏ। ਪਰ ਇਹ ਓਏ, ਹਾਂ, ਹੈਲਪ ਨਹੀਂ ਕਰਦੇ ਪਏ ਮਾੜੀ ਵੀ। ਆਪ ਹੀ ਲੈਣੀ ਪੈਣੀ ਹੁਣ, ਦੇਖਦੇ ਆ ਕਿੱਦਾਂ ਹੁੰਦੀ ਆ, ਨਹੀਂ ਤਾਂ ਛੱਡੋ ਇਹ ਆਪਾਂ ਕਿਸੇ ਦਾ।
ਇੱਥੇ ਅਨਦਰ ਸਟੇਟ ਦੇ ਆਪਾਂ ਪਤਾ ਕਿੱਦਾਂ ਇੱਥੇ ਜਾ ਕੇ ਸਾਰ
H
S H S A ਆਉਣਾ ਮਾਮਾ, SAH ਪੜ੍ਹਨਾ ਵੀ ਨਹੀਂ ਆਉਂਦਾ ਤੈਨੂੰ।
SAH।
ਹਾਂ ਦੇ।
ਉਹ ਦੇ ਆ ਗਿਆ। ਉਹ ਪਹਿਲੇ ਟ੍ਰੇਨ ਦਾ ਨਾਂ ਤਾਂ ਦੇਖ ਲੈ ਕਿਹਦਾ ਹੈਗਾ ਯਾਰ। ਟ੍ਰੇਨ ਦਾ ਨਾਂ ਨਹੀਂ ਦੱਸਦਾ ਕਿੱਥੇ ਆ।
ਕਿੰਨੇ ਤਰੀਕ ਨੂੰ ਜਾਣੀ ਹੈ? ਪੇ ਕਰਨਾ ਮੈਂ।
ਉਹ ਭਰਾਵਾ ਕੀ ਕਰੀ ਜਾਂਦਾ?
ਲੈ ਪੇ ਕਰ ਦੋ ਪਹਿਲੇ।
ਕੋਈ ਤਾਂ ਅੱਜ ਜਾਲੀ ਆ ਭਾਵੇਂ, ਛੱਡ ਪਰੇ।
ਅੱਜ ਦੀ ਆ ਇਹ, ਪਤਾ ਨਹੀਂ ਮਿੱਤਰੋ, ਚਲੋ ਦੇਖਦੇ ਹਾਂ ਹੁਣ। ਆਇਆ ਨਹੀਂ ਮਿੱਤਰੋ, ਬਸ ਸਾਹਮ ਸੂਮ ਤੇ ਚੱਲੇ ਹੁਣ, ਕਿਸੇ ਦੁਕਾਨ ਦਕੂਨ ਤੋਂ ਕਰਾ ਲੈਂਦੇ ਆ। ਚਲੋ ਖੋਲ ਲਾ ਖੋਲ, ਚੱਲੀਏ ਦੁਕਾਨ ਤੇ ਚੱਲਦੇ ਬਾਜ਼ਾਰ ਬਜੂਰ ਚ ਕਿਸੇ ਆਪੇ ਲੱਭ ਪਤਾ। ਮਿੱਤਰੋ ਹੋਈ ਨਹੀਂ, ਚੱਲੇ ਆ ਹੁਣ।
ਹੋਰ ਕੋਈ
ਕੈਫੇ ਕੂਫੇ ਚ ਹੁੰਦੀ ਕਹਿੰਦੇ, ਅਸੀਂ ਫੋਨ ਕਰਕੇ ਪੁੱਛਿਆ ਸੀ।
ਕਹਿੰਦੇ ਸੋ ਉਹ ਹੱਥ ਤੱਕ।
ਸੋਹਣ ਕੈਫੇ ਚ ਹੋਣੀ ਕਹਿੰਦੇ।
ਪਿੱਛੇ ਦਿਖਾ, ਪਿੱਛੇ।
ਮਿੱਤਰੋ, ਪੁਲਿਸ ਤੋਂ ਡਰਦਿਆਂ ਨੇ ਗਲੀ ਬੰਦ ਚ ਆ ਗਏ।
ਉਹ ਨਹੀਂ, ਸਿੱਧਾ ਚੱਲ।
ਪੁਲਿਸ ਹੀ ਬਹੁਤ ਖੜੀ ਅੱਜ ਫਗਵਾੜੇ ਫੇਰ। ਮੈਂ ਕਿਹਾ ਇੱਕ ਬੋਤਲ ਜ਼ਰੂਰੀ ਹੋਰ ਦੇਣੀ ਆ, ਚੁੱਪ ਕਰਕੇ।
ਇੱਧਰ ਨੂੰ ਜਾਣਾ ਮੈਂ ਕਹਿੰਦਾ।
ਨਹੀਂ, ਸਿੱਧਾ ਚੱਲ, ਮੈਂ ਦੱਸਦਾ ਤੈਨੂੰ ਯਾਰ, ਸਿੱਧਾ ਚੱਲ।
ਭਰਾਵਾ, ਇਹ ਗਲੀ ਹੈ ਨਹੀਂ, ਹੋਰ ਗਲੀ ਆ। ਆ ਦੇ ਆ ਮੂਹਰੇ ਬੰਦ।
ਹੁਣ ਤਾਂ ਇਹਨੇ ਦੱਸਤਾ, ਕਹਿੰਦਾ ਉਹ ਮੂਹਰੇ ਮੂਹਰੇ ਹੈ, ਮੂਹਰੇ ਰਾਹ ਹੈ ਨਹੀਂ।
ਚਲੋ ਮਿੱਤਰੋ, ਹੋਰ ਕੋਈ ਗਲੀ ਦੇਖਦੇ ਹਾਂ।
ਅਗਲੀ ਗਲੀ
ਆ ਆਇਆ ਗਲੀ, ਆ ਦੇ ਆਹ ਵਾਲੀ। ਚਲੋ ਚੱਲਦੇ ਹਾਂ ਹੁਣ। ਆਹ ਖੜੀ ਆ ਇੱਥੇ ਪੁਲਿਸ ਮੋੜ ਤੇ।
ਆਹੋ, ਇੱਧਰ ਨੂੰ ਹਾਂ ਯਾਰ।
ਇਹੀ ਆ, ਇਹੀ ਆ ਯਾਰ। ਪੁਲਿਸ ਖੜੀ ਆ ਤੇ ਬਚਾਉਂਦੇ ਬਚਾਉਂਦੇ ਪਤਾ ਨਹੀਂ ਲੱਗਦਾ ਕਿੱਧਰ ਕਿਹੜੀ ਗਲੀ 'ਚ ਵੜ ਗਿਆ। ਚੱਲਦੇ ਹਾਂ ਹੁਣ, ਟਿਕਟ ਕਰਾ ਕੇ ਜਾਣਾ ਅੱਜ, ਕਹਿੰਦੇ ਬਰਾਰੀ ਫਸ ਗਈ।
ਆਧਾਰ ਕਾਰਡ ਮੈਂ
ਬਿਹਾਰ ਚ ਫੋਨ ਲਾਇਆ ਮੁੰਡੇ ਨੇ, ਸਿੱਧਾ ਲਿੰਕ ਦਿਖਾਉਂਦਾ ਆਪਣੇ ਨਾ, ਬਿਹਾਰ ਤੋਂ ਟਿਕਟ ਕਰਾ ਕੇ ਦਿਖਾਉਣਾ।
ਠੀਕ ਹੈ, ਪਤਾ
ਠੀਕ ਹੈ, ਠੀਕ ਹੈ, ਓਕੇ, ਠੀਕ ਹੈ। ਮਿੱਤਰੋ, ਇਹਨੂੰ ਸਕੂਟਰੀ ਚਲਾਉਣੀ ਆਉਂਦੀ ਆ, ਪੁਲਿਸ ਵਾਲਿਆਂ ਤੋਂ ਡਰੀ ਜਾਂਦਾ। ਉਹ ਆ ਖੜੇ ਆ ਚੌਥੇ ਪਾਸੇ, ਮੋੜ ਲਿਆ ਫੇਰ ਇਹਨੂੰ। ਸਿੱਧਾ ਸਿੱਧਾ ਰਾਹ ਜਾਂਦਾ ਸੀ, ਇਹਨੂੰ ਮੋੜ ਹੁਣ ਫੇਰ। ਕੁਛ ਨਹੀਂ ਹੈ ਮਿੱਤਰੋ, ਐਵੇਂ ਘੁਮਾ ਕੇ ਲਿਆਇਆ ਫਗਵਾੜੇ, ਚਲਾਨ ਕਰਾਉਣਾ ਸੀ ਵਾਧੂ ਦਾ।
ਉਹ ਤਾਂ ਬਚਾ ਲਾ ਮੈਂ।
ਆ ਗਿਆ ਹੁਣ ਸ਼ਾਮ।
ਚਲਾਨ ਹੋਇਆ ਨਹੀਂ।
ਲੈ।
ਜੇ ਕਦੇ ਇਹ ਚਲਾਉਂਦੇ ਚਲਾਨ ਹੋਇਆ ਨਾ।
ਐਵੇਂ ਕੱਪਾਂ ਮਾਰੀ ਜਾਂਦਾ, ਸ਼ਾਮ ਨੂੰ ਟੱਕਰਨੇ ਆ ਮਿੱਤਰੋ ਹੁਣ।
ਉਹ ਸਿਲੰਡਰ ਤੇ ਰੱਖਣਾ।
ਚੱਲੇ ਆ ਮਿੱਤਰੋ ਭਾਜੀ ਨਾਲ।
ਸਿਲੰਡਰ ਦੇ ਆਈਏ ਜਿਨ੍ਹਾਂ ਜਿਨ੍ਹਾਂ ਦੇ ਲੈ ਕੇ ਆਂਦੇ ਸੀ।
ਵਿਆਹ ਤੇ ਮੋੜ ਆਈਏ ਹੁਣ। ਸਿਲੰਡਰ ਦੇ ਦਿੱਤੇ ਆ ਮਿੱਤਰੋ ਤੇ ਚੱਲੇ ਆ ਹੁਣ ਦੁਬਾਰਾ ਵਾਪਸ ਪਿੰਡ ਨੂੰ। ਸ਼ਾਮ ਨੂੰ ਚੱਲਾਂਗੇ ਨਾ ਭਾਜੀ ਗੇੜੇ ਗੂੜੇ ਮਾਰਨ।
ਉਹ ਯਾਰ ਆਪਾਂ ਉਹ ਲੈ ਕੇ ਆਉਣਾ।
ਪਰਫਿਊਮ ਹਾਂ।
ਉਹ ਮੰਗਾਤੇ ਉਹਨੇ?
ਆਹੋ ਭਾਜੀ।
ਉਹਨੂੰ ਪੈਸੇ ਦਿੰਨੇ ਆ।
ਹਾਂ, ਦੇ ਦੇ, ਕੋਈ ਨਹੀਂ, ਮੈਨੂੰ ਫੜਾ ਦੇ, ਮੈਂ ਦੇ ਦੂੰਗਾ।
ਤੂੰ ਦੇ ਦੇ ਭਰਾਵਾ।
ਭਾਜੀ ਨੇ ਅੱਤਰ ਮੰਗਾਏ ਆ ਅਲੀ ਕਾਦਰੀ ਦੇ, ਸੋਹਣੇ ਲੱਗੇ ਸੀ ਭਾਜੀ। ਬਾਕੀ ਚੱਲਦੇ ਹਾਂ ਹੁਣ ਪਿੰਡ ਨੂੰ।
ਹਵਾ ਦਾ ਭਰਾ ਲਿਆ ਕਰ।
ਬਹੁਤ ਹਾਰਨ ਮਾਰਦਾ ਤੂੰ, ਬਹੁਤ ਹਾਰਨ ਮਾਰ, ਬਹੁਤ ਹਾਰਨ ਮਾਰ, ਬਹੁਤ ਹਾਰਨ ਮਾਰਦਾ ਤੂੰ ਓਏ।
ਵੱਜਿਆ ਹੀ ਨਹੀਂ ਹੁਣ, ਵੱਜਿਆ ਹੀ ਨਹੀਂ।
ਕਿਉਂ ਨਹੀਂ ਵੱਜੇ? ਇੰਨੇ ਹਾਰਨ ਮਾਰੇ।
ਵੱਜਿਆ ਹੀ ਨਹੀਂ।
ਕਿੰਨੇ ਪੈਸੇ ਰਹਿੰਦੇ ਤੇਰੇ? 170 ਰੁਪਈਏ।
ਦੇ ਉਹ ਦੇ, ਮੈਂ ਤੈਨੂੰ ਫੜਾਉਣਾ ਉਹ।
ਉਹ ਉੱਥੇ ਜਾਈ, ਮੈਂ ਨਹੀਂ ਇਹਨੂੰ ਮੈਂ ਖੱਚ ਲੈਣਾ, ਮੈਨੂੰ ਨਾ ਗਈ ਫਿਰ।
ਕਾਹਦੇ? ਅਸੀਂ ਤਾਂ ਤੇਤੋਂ ਲਏ ਸੀ, ਤੈਨੂੰ ਦੇਣੇ।
ਇਹਦੇ
ਅਸੀਂ ਤਾਂ ਤੈਨੂੰ ਦੇਣੇ, ਤੇਤੋਂ ਲਏ ਸੀ। ਆਹ ਦੇਖੋ ਮਿੱਤਰੋ ਗੱਡੀ 'ਚ।
ਟੈਂਟ ਭੱਜ ਗਈ।
ਤੇਰੇ ਲਈ ਇਹ ਗੱਡੀ ਥੋੜੀ ਆ, ਪਿੱਕੇ ਪੁੱਕੇ ਦੇ ਪਿੱਛੇ ਬੈਠ ਤੂੰ। ਹਾਂ, ਕੀ ਆ?
ਪੇਪਰ ਆ, ਪੈਸੇ ਵਿੱਚੇ ਬਾੜ ਦੇਣੇ।
ਇਹ ਕਾਹਦੇ ਆ?
ਵਾਧੂ ਸੀ।
ਜਿਹੜੇ ਬਚ ਗਏ 10-20 ਰੁਪਏ।
ਮੰਮਾ, 500 ਦੀ।
ਚਲੋ ਕੱਢ ਲਿਓ ਮਿੱਤਰੋ, ਜਿਹੜਾ ਬਲੌਗ ਦੇ ਤਾਂ ਕੱਢ ਲਿਓ। ਨਿਕਲਿਆ ਗੱਡੀ ਚੋਂ। ਹੋਰ ਫੇਰ ਠੀਕ ਆ ਭਲਵਾਨ?
ਵਧੀਆ।
ਐਕਟਿਵਾ ਦੇ ਮਿੱਤਰੋ ਚੱਲੇ ਆ ਡੀ ਮਾਰਟ, ਸਮਾਨ ਲੈ ਕੇ ਆਉਣਾ ਆ ਸਮਾਨ। ਆਇਆ ਮਿੱਤਰੋ ਡੀ ਮਾਰਟ ਸ਼ਾਪਿੰਗ ਆਨ ਕਰਕੇ, ਸ਼ਾਪਿੰਗ ਮਿਲਦੇ ਆ ਫਿਰ। ਮਿੱਤਰੋ, ਸਮਾਨ ਲੈ ਲਿਆ ਆ ਤੇ ਰੱਖ ਲਿਆ ਡਿੱਗੀ ਵਿੱਚ। ਜ਼ਿਆਦਾ ਸੀਗਾ ਕਿਉਂਕਿ ਡਿੱਗੀ 'ਚ ਰੱਖਣਾ ਪਿਆ। ਬਾਕੀ ਆ ਖਾਂਦੇ ਮੈਂ ਚੱਲਦੇ ਆ ਹੁਣ ਮਿੱਤਰੋ। ਇੱਕ ਆਪਾਂ ਲੈ ਕੇ ਆਉਣਾ ਅੱਜ ਮਾਈਕ, ਮਾਈਕ ਕਿਉਂਕਿ ਆਵਾਜ਼ ਬਹੁਤ ਘੱਟ ਸੁਣਦੀ ਆ। ਮਾਈਕ ਲੈ ਕੇ ਆਉਣੇ ਲੱਭ ਕੇ। ਮਾਈਕ ਦੀ ਮਿੱਤਰੋ ਗੱਲ ਬਣੀ ਨਹੀਂ, ਆਵਾਜ਼ ਹੀ ਨਹੀਂ ਆਉਂਦੀ ਸੀ। ਤਾਂ ਪੰਜ ਸੱਤ ਟਰਾਈ ਕਰ ਲਿਆ, ਪਤਾ ਨਹੀਂ ਕੀ ਚੱਕਰ ਹੈ ਆਈਫੋਨ ਦਾ। ਹੁਣ ਦੇਖਦੇ ਹਾਂ ਆਨਲਾਈਨ ਮੰਗਾ ਕੇ ਕੋਈ ਜੇ ਮਿਲਦਾ ਤਾਂ। ਬਾਕੀ ਚੱਲਦੇ ਹਾਂ ਹੁਣ ਮਿੱਤਰੋ, ਆਇਆ ਇੱਥੇ ਖਾਣ ਪੀਣ ਫੇਰ ਅੱਜ। ਮਾਈਕ ਮਿੱਤਰੋ ਮਿਲਿਆ ਨਹੀਂ, ਦੇਖਦੇ ਹਾਂ ਹੁਣ ਆਨਲਾਈਨ ਮੰਗਵਾਉਣੇ ਬਸ। ਹੱਲ ਤਾਂ ਕਰਨਾ ਪੈਣਾ, ਆਵਾਜ਼ ਬਹੁਤ ਘੱਟ ਆਉਂਦੀ ਆ, ਹੱਲ ਤਾਂ ਕੋਈ ਕਰਨਾ ਹੀ ਪੈਣਾ। ਮਿੱਤਰੋ, ਖਾ ਪੀ ਲਿਆ ਆ, ਖਾ ਲਿਆ ਭਾਈ, ਐਨ ਫੁੱਲ ਹੋ ਗਏ ਆ। ਬਾਕੀ ਪੈਕ ਕਰਾ ਲਿਆ ਥੋੜਾ ਜਿਹਾ ਭਾਈ ਨੇ, ਘਰੇ ਆ ਖਾਊਗਾ ਭਾਈ। ਨਹੀਂ ਤਾਂ ਬਸ ਖਤਮ ਆ। ਚੱਲਦੇ ਆ ਹੁਣ ਪਿੰਡ ਨੂੰ, ਮਾਈਕ ਦਾ ਜੁਗਾੜ ਕਰਦੇ ਆ ਮਿੱਤਰੋ, ਕੋਈ ਨਾ ਕਰਨਾ ਪੈਣਾ ਕਿਉਂਕਿ ਤਾਂ ਆਵਾਜ਼ ਨਹੀਂ ਸੁਣਨੀ ਹੈਗੀ। ਆਈਫੋਨ 16 ਆ, ਫੇਰ ਵੀ ਨਹੀਂ ਮਿੱਤਰੋ ਇੰਨੀ ਗੱਲ ਨਹੀਂ ਬਣਦੀ, ਮਾਈਕ ਨਾਲ ਲੈਣਾ ਹੀ ਪੈਣਾ ਮਾਈਕ। ਦੇਖਦਾ ਹੁਣ ਮੈਂ ਆਨਲਾਈਨ ਜਾ ਕੇ ਚਾਲੂ ਕਰਦੇ ਆ ਆਰਡਰ ਫਿਰ। ਕੋਈ ਵਧੀਆ ਜਿਹਾ ਨਾਲੇ ਆਪਣੇ ਬਜਟ 'ਚ ਵੀ ਹੋਵੇ ਥੋੜਾ ਬਹੁਤ, 1500 1000 ਰੁਪਏ ਦਾ ਹੋਵੇ, ਜ਼ਿਆਦਾ ਆਪਾਂ ਨਹੀਂ ਲੈ ਸਕਦੇ। ਤੇ ਚੱਲਦੇ ਆ ਹੁਣ ਪਿੰਡ ਨੂੰ, ਭਾਜੀ ਨੂੰ ਲਾ ਕੇ ਤੇ ਕਰਦੇ ਆ ਬਲੌਗ ਦੀ ਐਂਡਿੰਗ। ਘਰੇ ਆ ਗਿਆ ਸੀ ਮਿੱਤਰੋ ਤੇ ਮਿਲਦੇ ਆ ਹੁਣ ਤੁਹਾਨੂੰ ਕੱਲ੍ਹ ਦੇ ਬਲੌਗ 'ਚ। ਬਾਏ।